ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਹਰੀਹਰ ਝੋਕ ਦੇ ਵਿੱਚ ਹਰਜੀਤ ਬਾਈ ਦੇ ਘਰੇ। ਮਿੱਤਰੋ ਜਾਨਵਰ ਚਾਰ ਬਾਈ ਦੇ ਕੋਲੇ ਇਸ ਟਾਈਮ ਮੌਜੂਦ ਆ ਮਿੱਤਰੋ, ਚਾਰ ਪੰਜ ਚਾਰਾਂ ਦੀ ਤਿੰਨਾਂ ਦੀ ਡਿਟੇਲ ਲੈ ਦੂੰਗਾ, ਗੱਲਬਾਤ ਬਾਈ ਦੇ ਨਾਲ ਸਾਰੀ ਕਰ ਲੂੰਗਾ। ਆਓ ਮਿਲਦੇ ਆ ਬਾਈ ਨੂੰ, ਪਹਿਲਾਂ ਜਾਣਕਾਰੀ ਲੈਂਦੇ ਆਪਾਂ। ਸਤਿ ਸ਼੍ਰੀ ਅਕਾਲ ਹਰਜੀਤ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਵੀਰ, ਕਿਰਪਾ ਵੀਰੇ।
ਸਿਹਤਾਂ ਤੇ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ। ਅੱਛਾ, ਜਾਨਵਰ ਤਿੰਨ ਆ ਬਾਈ ਹਨਾ?
ਤਿੰਨ ਵੇਚਣ ਵਾਲੇ।
ਤੇ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਝੋਟੀ ਤੋਂ ਸ਼ੁਰੂਆਤ ਕਰੀਏ ਆਪਾਂ, ਕੀ ਡਿਟੇਲ ਆ ਬਾਈ?
ਝੋਟੀ ਤੋਂ
ਲੈ ਵੀ ਮਿੱਤਰੋ ਆਪਾਂ ਕਰਦੇ ਹਾਂ ਗੱਲਬਾਤ ਹਰਜੀਤ ਬਾਈ ਦੇ ਨਾਲ ਸਾਰੀ ਜਾਣ। ਹਰਜੀਤ ਵੀਰੇ, ਕੀ ਡਿਟੇਲ ਹੈ ਪਹਿਲਣ ਕੱਟੀ ਦੀ ਬਾਈ?
ਹਾਂਜੀ, ਇਹ ਬਾਈ ਰਾਤ ਸੂਈ ਆ, ਕੱਟੀ ਦਿੱਤੀ ਆ, ਔਲ ਕਰਦੀ ਆ, ਇੱਕ ਥਣ ਨਾਲ ਦੋ ਮੇਰੂ ਨਿਕਲਿਆ, ਦੋ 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 ਧਾਰਾਂ ਆਉਂਦੀਆਂ, ਇੱਕ ਦੋ ਮੈਂ ਕਿਉਂਕਿ ਚੋਈ।
ਠੀਕ ਆ, ਠੀਕ ਆ। ਮਗਰਲੇ ਥਣ ਬਹਿਣੀ ਵਾਲੇ ਤੋਂ,
ਹਾਂ, ਬਹਿਣੀ ਵਾਲੇ ਮਗਰਲੇ ਥਣ ਚੋਂ, ਮਗਰ ਬਹਿਣੀ ਵਾਲੇ ਥਣ ਚੋਂ ਆਪਾਂ ਟਿੱਪੀ ਉਵੇਂ ਸਹੀ ਟਿੱਪ ਕੇ ਲਿਆਏ ਆ, ਪਰ ਸੂ ਕੇ ਨਿਕਲ ਆਇਆ।
ਮਗਰਲੇ ਥਣ ਬਹਿਣੀ ਵਾਲੇ ਤੋਂ। ਠੀਕ ਆ, ਸੂ ਕੇ ਨਿਕਲ ਆਇਆ ਹੈ।
ਹਾਂ ਵੀਰ, ਪਹਿਲਾ ਸੂਆ ਅਜੇ ਮੂੰਹ, ਹਾਂ ਦੋ ਦੰਦ ਦਾ ਤੜਕੇ ਚੋਇਆ, ਘੱਟੋ ਘੱਟ 2 ਕਿਲੋ ਬੌਲਾ, ਤੇ ਬੱਚੇ ਨੂੰ ਵੀ ਚੰਗਾਇਆ।
ਚਲੋ ਹੋ ਜਾਂਦਾ ਕਈ ਵਾਰੀ ਬਾਈ। ਲੇਵਾ ਲੂਆ ਬੜਾ ਕੱਟੀ ਨੂੰ ਹਨਾ ਬਾਈ,
ਬੱਚੇ ਨੂੰ
ਥੱਲੋਂ ਬੜੀ ਖਰੀ ਆ ਯਾਰ। ਲਿਆ ਬਾਈ ਸਿੰਗੀ ਸੁੰਗੀ ਵੀ ਦਿਖਾਈ ਦੀ, ਬੱਚਾ ਹੀ ਆ ਹਜੇ, ਝੋਟੀ ਥੱਲੋਂ ਪੂਰੀ ਪਹਾੜੀਆਂ ਦੇ ਕੰਮ ਦੀ ਆ ਯਾਰ।
ਬਾਈ ਲੇਵਾ ਤਾਂ ਬਹੁਤ ਕੱਢਿਆ ਸੀ ਕੱਟੀ ਨੇ। ਦੋ ਦੰਦ ਦਾ, ਦੋ ਦੰਦ ਦਾ, ਪਹਿਲੇ ਸੂਏ 10 ਕਿਲੋ ਦੁੱਧ ਤਾਂ ਮਾਮੂਲੀ ਗੱਲ ਆ।
ਦੇ ਦੂਗੀ ਯਾਰ ਬਾਈ, ਥੱਲੋਂ ਹੀ ਬਹੁਤ ਲੇਵਾ ਯਾਰ। ਹਜੇ ਤਾਂ ਕੱਟੀ ਬੁੱਝ ਗਈ ਸੂ ਕੇ ਹਨਾ, ਥੋੜਾ ਜਿਹਾ ਮਾੜਾ ਜਾਪਾ ਮੰਨ ਨਹੀਂ ਜਾਂਦਾ ਹਰਜੀਤ ਪਸ਼ੂ।
ਹਾਂ ਹਾਂ, ਬੜਾ ਬੁੱਝ ਗਈ, ਬੜਾ ਹੁਸਨ ਸੀ। ਆਪਾਂ ਵੀਡੀਓ ਪਾ ਲਾਂਗੇ ਗੱਬਨ ਦੀ, ਅਗਲੇ ਨੂੰ ਉਹਨੇ ਕਹਿਣਾ ਵਾਕਿਆ ਹੀ ਕੱਟੀ।
ਹਾਂ ਅੱਛਾ, ਜੇਰ ਜੂਰ ਪਾਤੀ ਇਹਨੇ ਹਰਜੀਤ ਬਾਈ?
ਜੇਰ ਦੀ ਓਕੇ ਆ ਜੀ, ਜੋ ਕੁਛ ਹੈਗਾ ਆਪਾਂ ਦੱਸਤਾ ਜੇਰ ਦੀ।
ਠੀਕ ਆ। ਤੇ ਹੁਣ ਚ ਕਿਹੜੇ ਥਣ ਦੇ ਵਿੱਚ ਮੇਰੂ ਮਾੜਾ ਹੱਥ ਲਾ ਕੇ ਦਾ?
ਬਹਿਣੀ ਵਾਲੇ ਮਗਰਲੇ ਥਣ ਤੋਂ ਬਈ ਚੋਣ ਲੱਗਿਆ ਜੇ ਔਲ ਕਰਦੀ ਆ ਬਈ। ਆਪਾਂ ਜਿਹਨੇ ਵੀ ਫੋਨ ਲਾਉਣਾ ਪਹਿਲਾਂ ਦੱਸਿਆ ਹੈ।
ਠੀਕ ਆ। ਇਹ ਕਿੰਨੇ ਦੀ ਦੇ ਦਈਏ ਐਂ ਲਾਠੀ ਲਾ ਕੇ? ਲਾਠੀ ਲਾ ਕੇ ਐਂ
ਐ 75 ਦੀ ਦੇ ਦਾਂਗੇ ਝੋਟੀ ਦਾ, 92 ਦੀ ਲਈ ਹੋਈ ਆ, ਸਾਰਿਆਂ ਨੂੰ ਹੀ ਪਤਾ।
ਚੱਲ ਯਾਰ ਜਾਣ ਦੀ। ਠੀਕ ਆ ਫਿਰ, ਜਦੋਂ ਹੁਣ ਕਿੰਨਾ ਕੁ ਘਾਟਾ ਪਾਲ ਗਏ ਹਨਾ।
ਹਾਂ ਹਾਂ, ਇਹਦੇ ਜੋ 20,000 ਰੁਪਈਆ ਘਟੀ ਜਾਂਦਾ।
ਸਹੀ ਆ ਬਾਈ।
ਤੇ ਆ ਗਾਂ ਆ ਤੀਜਾ ਸੂਆ ਸੂਣਾ ਵੀਰੇ, ਠੀਕ ਆ।
ਚੱਲ ਕੋਈ ਨਹੀਂ, ਹੋ ਜਾਂਦਾ। ਕਾਲੀ ਗਾਂ ਦੀ ਕੀ ਇਹਦੀ ਕੀ ਡਿਟੇਲ ਆ ਬਾਈ? ਇਹ ਕਿੰਨੇ ਦਿਨਾਂ ਦੀ ਕੱਚੀ ਆ?
ਇਹ ਭੈਣ ਕੋਲੋਂ ਆਈਆਂ ਦੋਵੇਂ ਗਾਵਾਂ, ਇਹਦਾ ਜੇ ਇੱਕ ਹਫ਼ਤਾ ਪਿਆ ਸੂਣ ਚ, ਸੀਲ ਭਾਵੇਂ ਐਵੇਂ ਥੱਲੇ ਬਹਿ ਜਾ, ਕੋਈ ਨਿੰਦ ਵਿਚਾਰ ਨਹੀਂ, ਕਰਮਾਂ ਵਾਲੀ ਨੂੰ ਜਿਵੇਂ ਮਰਜ਼ੀ ਚੋਈ ਜਾਵੇ, ਜਵਾਕ ਚੋ ਲਵੇ।
ਠੀਕ ਆ। ਦੁੱਧ ਕਿੰਨਾ ਦੇ ਦੂਗੀ ਹਰਜੀਤ ਬਾਈ?
ਇਹ ਦੁੱਧ ਦਿੰਦੀ ਰਹੀ ਉਹ 22 ਤੋਂ 23 ਕਿਲੋ ਵੀਰੇ।
ਬਣੂਗੀ ਬਹੁਤ ਥੱਲੋਂ ਫਿਰ ਹਨਾ।
ਮੈਂ ਨਾ ਬਹੁਤ ਬਣਦੀ ਹੈ ਜੇ ਇੱਕ ਹਫ਼ਤੇ ਦੀ ਕੱਚੀ ਆ, ਠੀਕ ਆ। ਬਣਨ ਵਾਲੇ ਤਾਂ ਯਾਰ ਰਿਕਾਰਡ ਤੋੜ ਦਿੰਦੀ ਆ, ਦੋਵੇਂ ਤੋੜਦੀਆਂ, ਡੱਬੀ 24-25 ਕਿਲੋ ਦਿੰਦੀ ਆ।
ਦੁੱਧ ਵਾਲੀ ਗਾਂ। ਠੀਕ ਆ ਬਾਈ। ਲੈ ਮਿੱਤਰੋ, ਹਜੇ ਗਾਂ ਕੱਚੀ ਕੱਚੀ ਆ ਬਾਈ ਹਨਾ।
ਵੈੜ ਤਾਂ ਬਹੁਤ ਚੰਗੀ ਜਰਸੀਆਂ 'ਚ ਪੈਂਦੀ, ਨਾ ਗਰਮੀ ਮਨਾਉਣ ਵਾਲੀ, ਥਣ ਵੀ ਇੱਕ ਨੰਬਰ ਆ ਤੇਰੇ ਸਾਹਮਣੇ ਗੁਲਾਬੀ।
ਥਣ ਬਹੁਤ ਚੰਗਾ ਮਈਆਂ ਵਰਗਾ ਹਨਾ, ਗੁਲਾਬੀ ਥਣ, ਕਾਲਾ ਰੰਗ।
ਹੋਰ ਇਹ ਨਹੀਂ ਐਨ ਡੱਕ ਕੇ ਐਵੇਂ ਥੱਲੇ ਬਹਿ ਕੇ ਅਗਲਾ ਐਵੇਂ ਟਿੱਪੇ, ਜੇ ਰੱਸਾ ਵੀ ਪਾਇਆ ਫਿਰ ਵੀ ਕੀ ਫਾਇਦਾ ਹੁੰਦਾ, ਐਡੀਆਂ ਸੀਲ ਨੇ ਕਰਮਾਂ ਵਾਲੀਆਂ ਯਾਰ।
ਠੀਕ ਆ ਬਾਈ।
ਲੈ ਇਧਰੇ ਵਿਖਾ ਦੇ, ਲੈ ਲੈ ਬਸ ਜਿਵੇਂ ਮਰਜ਼ੀ ਖਿੱਚ।
ਠੀਕ ਆ ਬਾਈ। ਓਕੇ। ਕਿੰਨੇ ਦੀ ਹਰਜੀਤ ਬਾਈ?
ਇਹਦਾ ਮੁੱਲ 65,000 62 ਦੀ ਦੇ ਦਿਆਂਗੇ ਯਾਰ।
ਠੀਕ ਆ ਬਾਈ। ਤੇ ਦੇਣੇ ਦੇ ਕਿੰਨੇ ਪਏ ਆ ਹਜੇ?
ਦੇਣੇ ਦੇ ਇੱਕ 10 ਦਿਨ ਪੂਰੇ ਗਿਣਤੀ ਦੇ ਪਏ ਜੀ।
ਠੀਕ ਆ ਬਾਈ। ਤੇ ਇਹ ਡੱਬੀ ਬਾਈ?
ਇਹਦੇ ਵੀਰੇ 4-5 ਦਿਨ ਪਏ ਆ, ਬਾਕੀ ਦਿਹਾੜੀ ਪਹਿਲਾਂ ਵੀ ਸੂ ਸਕਦੀ, ਮਗਰੋਂ ਵੀ ਸੂ ਸਕਦੀ ਆ, ਠੀਕ ਆ।
ਹਾਂ
ਇਹ ਦੁੱਧ ਦਿੰਦੀ 23 ਤੋਂ 24 ਕਿਲੋ ਇਹ ਵੀ, ਠੀਕ ਆ।
ਠੀਕ ਆ ਬਾਈ। ਸੀਲ ਠੰਡੀ ਆ ਵੀ, ਥਣ ਥੁਣ ਇਹਨੂੰ ਵੀ ਚੰਗਾ ਹਨਾ।
ਮੈਂ ਨਾ ਸਾਰਾ ਕੁਝ ਹੀ ਵਿਖਾ ਦਿੰਨੇ ਆ, ਇੱਕ ਮਿੰਟ।
ਠੀਕ ਆ, ਲੰਗ ਮਾਰਦੀ ਥੋੜਾ ਜਿਹਾ ਹਰਜੀਤ ਨਾ।
ਯਾਰ ਉਹ ਲਾਉਣ ਲੱਗਿਆ ਵੱਜ ਗਿਆ ਸੀ, ਬਾਕੀ ਕੋ ਰੋੜੀਆਂ ਜੀਆਂ ਕਰਕੇ ਐ ਇੰਨਾ ਤਾਂ ਨਹੀਂ ਮਾਰਦੀ ਲੰਗ।
ਹਾਂ,
ਉਹ ਵੀ ਲਾਉਣ ਲੱਗਿਆ ਡਾਲੇ ਕੋਲੋਂ ਵੱਜ ਗਈ ਸੀ ਯਾਰ। ਇਹ ਨਹੀਂ ਇਹਨੂੰ ਬਹਿ ਕੇ ਇੱਥੇ ਹੀ ਚੋਲਾ ਭਾਵੇਂ ਦੀ। ਅਜੇ ਗੁੰਦਰ ਆਉਂਦੀ ਇਹਦੇ ਥਣਾਂ ਚੋਂ ਮਾਸਾ ਮਾਸਾ।
ਐ ਨਾ ਹਰਜੀਤ, ਕਈ ਵਾਰੀ ਮਾਲਾ ਮੋੜਨ ਮਾੜਨ ਲੱਗਿਆ ਗੱਡੀ ਚੋਂ।
ਉਹ ਨਹੀਂ ਯਾਰ, ਲਾਉਣ ਲੱਗਿਆ ਪੈੜਾ ਬੜਾ ਗਲਤ ਆਪਣੇ ਯਾਰ ਹਾਥੀ ਵਾਲਾ।
ਹੂੰ
ਬਾਕੀ ਇੰਨਾ ਤਾਂ ਨਹੀਂ ਕਰਦੀ ਯਾਰ, ਮਾੜਾ ਜਿਹਾ ਪੈਰ ਦੱਬਦੀ ਆ ਵੀ ਉਹ ਜਿਹਾ ਚੱਕਰ ਨਹੀਂ ਗਾ ਯਾਰ।
ਹੂੰ
ਆਪਾਂ ਵੀਡੀਓ ਵਿਖਾ ਦਾਂਗੇ ਘਰ ਦੀ, ਉੱਥੋਂ ਲਿਆਏ ਆ ਜਦੋਂ ਭੋਰਾ ਨਹੀਂ ਰਾਹ 'ਚ ਗੱਡੀ 'ਚ ਆਉਣ ਲੱਗਿਆ ਮਾੜੀ ਜਿਹੀ ਰੋੜੀ ਵੱਜ ਗਈ।
ਠੀਕ ਆ ਬਈ, ਠੀਕ ਆ ਵੀਰੇ। ਇਹ ਕਿੰਨੇ ਦੀ ਦੇ ਦਿਆਂਗੇ ਬਈ ਇਹ?
ਇਹਦਾ ਮੁੱਲ 72,000 ਆ ਬਈ, ਇਹ 65 ਦੀ ਦੇ ਦਿਆਂਗੇ।
ਠੀਕ ਆ ਵੀਰੇ।
ਅਜੇ ਇੱਧਰ ਵੇ ਆਉਂਦੀ ਗੁੰਦਰ ਹੀ ਆ, ਇੱਧਰ ਦੇਖੀ ਇੱਧਰ।
ਹਾਂ ਸਹੀ ਆ ਬਈ, ਹਜੇ ਤਾਂ ਬਣਨਾ ਹਨਾ, ਬਣੂਗੀ ਬਹੁਤ ਥੱਲੋਂ ਹਨਾ।
ਅਜੇ ਹਫਤਾ ਨਹੀਂ ਸੁਣਦੀ, ਗਾਂ ਬਣਦੀ ਬਹੁਤ ਆ ਯਾਰ ਬਾਈ। ਯਾਰ ਜਿਹਨੇ 24-25 ਕਿਲੋ ਦੁੱਧ ਦੇਣਾ ਅਸਕਰ ਤਾਂ ਬਣਨਾ ਹੀ ਆ ਵੀਰ ਉਹਨੇ।
ਇਹਦੇ ਮਤਲਬ ਮੁੱਲ 72 ਆ, ਦੇਣੀ ਕਿੰਨੇ ਦੀ ਆ?
65,000 ਦੀ।
65,000 ਦੀ। ਉਹਦਾ ਮੁੱਲ 65 ਆ, ਦੇਣੀ 62 ਦੀ ਆ ਹਨਾ।
ਹਾਂਜੀ ਹਾਂਜੀ,
ਕਾਲੀ ਝੋਟੀ ਦਾ ਮੁੱਲ 75,000 ਰੁਪਈਆ।
ਹਾਂ ਉਹ 75 ਦੀ ਦੇ ਦਿਆਂਗੇ।
ਠੀਕ ਆ ਬਾਈ। ਤੇ ਇੱਕ ਤੋਕੜ ਗੱਭਣ ਵੀ ਆ ਗਾਂ,
ਹਾਂ ਉਹ ਯਾਰ ਇੱਕ ਰਾ ਘਰੇ ਰੱਖਣੀ ਹੈ, ਜੇ ਚਲੋ ਕਿਸੇ ਦਾ ਫੋਨ ਆ ਗਿਆ ਵੇਚ ਵੀ ਲਾਂਗੇ। ਹੁਣ ਦੁੱਧ 8 ਕਿਲੋ ਆ, 2.5 ਤੋਂ 3 ਮਹੀਨਿਆਂ ਦੀ ਗੱਭਣ, ਚੈੱਕ ਮੈਂ ਕਰਾ ਲਈ ਆ ਬਈ।
ਕਿੰਨਾ ਕੁ ਦੁੱਧ ਆ ਵੈਸੇ ਚੱਲ ਜੇ ਕੋਈ ਆ ਗਿਆ ਤਾਂ? ਠੀਕ ਆ ਵੀਰੇ,
ਇਹਦੇ ਪਰ ਇੱਕ ਥਾਂ 'ਚ ਬੇਮਲੂਮਾ ਜਾਂ ਛੱਟਾ ਆ, ਮੈਂ ਤੈਨੂੰ ਧਾਰ ਮਾਰ ਕੇ ਵਿਖਾ ਹੀ ਦਿੰਨਾ ਰੱਸਾ ਪਾ ਕੇ।
ਠੀਕ ਆ, ਪੂਰ ਆਉਂਦੀ ਆ।
ਇੱਕ ਮਿੰਟ, ਇਧਰ 1 2, ਇਹ ਚੋਈ ਹੋਈ ਆ ਜਿਹਨੇ ਵੀ ਅਗਲੇ ਨੇ ਆ ਇਸ ਥਾਂ ਚੋਂ ਹੀ ਛੱਟਾ ਆਵੇ।
ਤੇ ਬਾਹਲਾ ਤਾਂ ਨਹੀਂ ਹੈਗਾ।
ਨਹੀਂ ਐ ਆਵੇ ਬਾਲਟੀ 'ਚ ਹੀ ਪੈਂਦਾ ਆਵੇ। ਤੇ ਆ ਬਾਕੀ ਤਿੰਨ ਤੋਕੇ ਆ ਇਹਦੇ 'ਚ ਆ ਬਸ ਮਾੜਾ ਜਿਹਾ ਆਵੇ।
ਪਰ ਕੋਈ ਨਹੀਂ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ ਚੈੱਕ ਕਰਾ ਕੇ?
ਇਹ 28,000 ਦੀ ਦੇ ਦਈਏ।
28,000 ਦੀ। ਕੀ ਮਾੜੀ ਯਾਰ, ਝੋਲ ਜੀ ਵਿਖਾਈ, ਝੋਲ ਚਾਲ ਬੈਠ ਥੱਲੇ ਬਹੁਤ ਚੰਗਾ ਯਾਰ।
ਹਾਂ ਬਾਕੀ ਮਾਨ ਤਾਨ ਕਰਦਾ। ਬਹੁਤ ਚੰਗੀ ਐਨ ਚੋਈ ਆ। ਹੁਣ ਬੰਦਾ ਇਹਨਾਂ ਨੇ ਹੁਣ 6 ਕਿਲੋ ਦੁੱਧ ਤੜਕੇ ਦੀ ਵੈਸੇ ਸਿੱਧੀ ਚੋਈ ਏ, 10:30 10:30 ਵਜੇ ਚੋਈ ਸੀ। ਠੀਕ ਆ, ਲੇਟ ਆਈ ਆ ਹੁਣ ਅਜੇ ਤਾਂ ਹੀ ਵੱਜੀ ਖੜੀ ਆ।
ਵੈੜ ਵੀ ਚੰਗੀ ਆ।
ਇਹ ਤਾਂ ਤੂੰ ਪਾਤੀ ਵੀਡੀਓ, ਆਪਾਂ ਤਾਂ ਪਾਉਣੀ ਵੀ ਨਹੀਂ ਹੁੰਦੀ ਅਜੇ।
ਇਹਦਾ ਇਹ ਤਿਆਰ ਕਰਨੀ ਸੀ।
ਹਾਂ ਇਹਦੇ ਥੱਲੇ ਦੁੱਧ ਆਪਾਂ 12 ਕਿਲੋ ਕਰ ਲੈਣਾ ਸੀ।
ਚੱਲ ਕੋਈ ਨਾ, ਜਾਣ ਦੇ। ਅੱਛਾ ਇਹ ਚਾਰ ਜਾਨਵਰ। ਹਰਜੀਤ ਨੰਬਰ ਕਿੰਨਾ ਬਾਈ?
7889970410, 7889970410।
ਇੱਕ ਵਾਰ
ਜੇ ਇਸ ਨੰਬਰ ਤੇ ਨਾ ਲੱਗੇ 98558 18601, 98558 18601।
ਦੋਵੇਂ ਨੰਬਰ ਫਿਰ।
ਪਹਿਲਾਂ 77 ਵਾਲੇ ਦੀ ਲਾਵੇ, ਉਹਦੇ ਤੇ 78 ਵਾਲੇ ਦੇ।
ਠੀਕ ਆ ਬਾਈ, 78 ਨੰਬਰ ਸਕਰੀਨ ਦੇ ਉੱਤੇ, ਪਿੰਡ ਹਰੀਹਰ ਚੌਕ, ਜ਼ਿਲ੍ਹਾ ਫਿਰੋਜ਼ਪੁਰ।